ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ A T T ਉਨਾਹਠ ਚੁਰਾਨਵੇਂ ਭਰਤੀ ਸੰਬੰਧ ਵਿੱਚ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਆਪ ਸਭ ਜਾਣਦੇ ਹੋ, A T T ਉਨਾਹਠ ਚੁਰਾਨਵੇਂ ਭਰਤੀ ਤੇ ਅਲੱਗ-ਅਲੱਗ ਕੋਰਟ ਕੇਸ ਫਾਈਲ ਕੀਤੇ ਹੋਏ ਆ, ਜਿਸ ਦੇ ਵਿੱਚੋਂ ਇੱਕ ਕੋਰਟ ਕੇਸ ਦੀ ਅੱਜ ਸੁਣਵਾਈ ਹੈ, ਜਿਹੜੀ ਕਿ ਪੰਜਾਬੀ ਵਿਸ਼ੇ ਦਾ ਜੋ ਪੇਪਰ ਸੀ ਉਸ ਦੇ ਸੰਬੰਧ ਵਿੱਚ ਚਾਰ ਨੰਬਰ ਦੀ ਗ੍ਰੇਸ ਨੂੰ ਲੈ ਕੇ ਕੋਰਟ ਕੇਸ ਜੋ ਲਗਾਇਆ ਗਿਆ ਸੀਗਾ। ਔਰ ਇਸ ਦਾ ਕੀ ਅਪਡੇਟ ਹੈ, ਪਹਿਲਾਂ ਕਦੋਂ ਸੁਣਵਾਈ ਹੋਣੀ ਸੀ ਅਤੇ ਹੁਣ ਜੋ ਨਵੀਂ ਤਰੀਕ ਮਿਲੀ ਹੈ ਉਸ ਦਾ ਕੀ ਅਪਡੇਟ ਹੈ, ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਔਰ ਹੁਣ ਆਪਾਂ ਗੱਲ ਕਰਦੇ ਹਾਂ ਜੋ ਅੱਜ ਕੋਰਟ ਕੇਸ ਦੀ ਸੁਣਵਾਈ ਹੈ, ਇਸ ਦੇ ਬਾਰੇ ਤੁਹਾਨੂੰ ਡਿਟੇਲ 'ਚ ਦੱਸ ਦਈਏ ਕਿ ਜੋ ਆਪਣਾ ਪਹਿਲੀ ਵਾਰ ਪੰਜਾਬੀ ਵਿਸ਼ੇ ਦਾ ਪੇਪਰ ਏ ਟੀ ਟੀ ਦੀ ਇਸ ਪੋਸਟ ਦੇ ਵਿੱਚ ਲਿਆ ਗਿਆ ਸੀ, ਜਿਸ ਦੇ ਵਿੱਚ ਚਾਰ ਨੰਬਰ ਦੀ ਜੋ ਗ੍ਰੇਸ ਦਿੱਤੀ ਗਈ ਸੀ, ਉਸ ਦੇ ਬਾਰੇ ਬਹੁਤ ਸਾਰੇ ਸਾਥੀ ਦਾ ਇਹ ਮੰਨਣਾ ਸੀ ਕਿ ਗ੍ਰੇਸ ਮਿਲਣੀ ਚਾਹੀਦੀ ਹੈ ਔਰ ਬਹੁਤ ਸਾਰੇ ਸਾਥੀਆਂ ਦਾ ਇਹ ਸੀਗਾ ਕਿ ਗ੍ਰੇਸ ਨਹੀਂ ਮਿਲਣੀ ਚਾਹੀਦੀ, ਜਿਸ ਕਰਕੇ ਜੋ ਇੱਕ ਕੇਸ ਫਾਈਲ ਕੀਤਾ ਗਿਆ ਸੀ ਔਰ ਉਸ ਦੀ ਲਾਸਟ ਤਰੀਕ ਕੀ ਸੀ, ਉਸ ਦੇ ਬਾਰੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਵੈਬਸਾਈਟ ਦੇ ਉੱਪਰ। ਤਾਂ ਇਸ ਦੇ ਲਈ ਦੋਸਤੋ, ਤੁਸੀਂ ਇਹ ਜੋ ਕੋਰਟ ਕੇਸ ਦੀ ਅਪਡੇਟ ਹੈ ਇਹਨੂੰ ਚੈੱਕ ਕਰ ਸਕਦੇ ਹੋ, ਜਿਹੜੀ ਕਿ ਇਹ ਕੇਸ ਰਜਿਸਟਰ ਕੀਤਾ ਗਿਆ ਸੀ ਅਠਾਰਾਂ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ, ਯਾਨੀ ਕਿ ਜਦੋਂ ਆਪਣੇ ਆਨਸਰ ਕੀ ਜਾਰੀ ਹੋਈ ਸੀ ਉਸ ਤੋਂ ਕੁਝ ਸਮੇਂ ਬਾਅਦ ਹੀ ਇਹ ਕੇਸ ਫਾਈਲ ਕਰ ਦਿੱਤਾ ਗਿਆ ਸੀ, ਜਿਸ ਦਾ ਡਾਇਰੀ ਨੰਬਰ ਬਾਨਵੇਂ ਬੱਤੀ ਛੇ ਸੌ ਅਠਤਾਲੀ ਹੈ। ਅਤੇ ਇਸ ਕੇਸ 'ਤੇ ਅਗਰ ਆਪਾਂ ਧਿਆਨ ਨਾਲ ਦੇਖੀਏ ਤਾਂ ਇਹ case Shekhar Kumar and other versus State of Punjab and others ਵੱਲੋਂ ਕੀਤਾ ਗਿਆ ਹੈ, ਜੋ ਕਿ ਫਾਜ਼ਿਲਕੇ ਡਿਸਟ੍ਰਿਕਟ ਵੱਲੋਂ ਕੇਸ ਫਾਈਲ ਕੀਤਾ ਗਿਆ, ਜਿਸ 'ਤੇ ਵਿਕਾਸ ਚਤਰਥ ਐਡਵੋਕੇਟ ਸੀ ਅਤੇ ਰਿਸਪੌਂਸਰਡ ਐਡਵੋਕੇਟ ਨੇਮ ਹੈ ਐਡਵੋਕੇਟ ਜਨਰਲ। ਔਰ ਇਸ ਕੇਸ ਦੀ ਜੋ ਲਾਸਟ ਸੁਣਵਾਈ ਹੋਈ ਸੀਗੀ, ਇਹ ਸੁਣਵਾਈ ਹੋਈ ਸੀਗੀ ਜੀ ਅੱਠ ਦਸੰਬਰ ਦੋ ਹਜ਼ਾਰ ਤੇਈ ਵਾਲੇ ਦਿਨ, ਔਰ ਉਸ ਦਿਨ ਜੋ ਆਪਾਂ ਨੂੰ ਨੈਕਸਟ ਤਰੀਕ ਦਿੱਤੀ ਗਈ ਸੀ ਉਹ ਸੀਗੀ ਚਾਰ ਚੌਦਾਂ ਅਪ੍ਰੈਲ, ਬਟ ਹੁਣ ਅਚਾਨਕ ਹੀ ਜੋ ਇਸ ਦੀ ਤਰੀਕ ਹੈ ਉਸ ਨੂੰ ਚੇਂਜ ਕੀਤਾ ਗਿਆ ਔਰ ਹੁਣ ਅੱਜ ਯਾਨੀ ਕਿ ਤੇਈ ਫੈਬ ਦੋ ਹਜ਼ਾਰ ਚੌਵੀ ਨੂੰ ਅੱਜ ਇਸ ਦੀ ਸੁਣਵਾਈ ਹੋਈ ਹੈ, ਜਿਹੜੀ ਕਿ ਆਪਣੀ ਲਿਸਟ ਨੰਬਰ ਦੋ ਸੌ ਛਿਹੱਤਰ ਸੀ ਅਤੇ ਆਪਣਾ ਕੋਰਟ ਰੂਮ ਨੰਬਰ ਛੱਤੀ ਦੇ ਵਿੱਚ ਅੱਜ ਇਸ ਦੀ ਸੁਣਵਾਈ ਕੀਤੀ ਗਈ ਹੈ। ਤਾਂ ਇੱਕ ਵਾਰੀ ਆਪਾਂ ਡਿਸਪਲੇ ਬੋਰਡ ਦੇ ਉੱਪਰ ਵੀ ਲੈ ਕੇ ਚੱਲਦੇ ਹਾਂ ਕਿ ਉੱਥੇ ਕੀ ਅਪਡੇਟ ਸ਼ੋ ਹੋ ਰਿਹਾ ਗਾ। ਤਾਂ ਫਾਈਨਲ ਦੇਖ ਸਕਦੇ ਹੋ, ਜੋ ਡਿਸਪਲੇ ਬੋਰਡ ਹੈ ਇਸ ਦੇ ਉੱਪਰ ਜੋ ਅੱਜ ਆਪਣਾ ਕੋਰਟ ਰੂਮ ਨੰਬਰ ਛੱਤੀ ਹੈ ਉਸ 'ਤੇ ਕੋਈ ਵੀ ਅਪਡੇਟ ਸ਼ੇਅਰ ਨਹੀਂ ਕਰੇਗੀ, ਬਟ ਉਮੀਦ ਇਹੀ ਹੈ ਕਿ ਅੱਜ ਜੋ ਆਪਣਾ ਇਸ ਕੇਸ ਦਾ ਕੁਝ ਨਾ ਕੁਝ ਡਿਸੀਜਨ ਹੋਵੇਗਾ। ਅਤੇ ਇਸ ਦਾ ਬੈਨੀਫਿਟ ਦੀ ਗੱਲ ਕਰੀਏ ਤਾਂ ਇਸ ਦਾ ਕੋਈ ਬਹੁਤਾ ਬੈਨੀਫਿਟ ਕਿਸੇ ਵੀ ਸਟੂਡੈਂਟਸ ਨੂੰ ਨਹੀਂ ਮਿਲਣਾਗਾ, ਕਿਉਂਕਿ ਅਗਰ ਆਪਾਂ ਇੱਕ ਸਪੋਜ਼ ਕਰੀਏ ਪੰਜਾਬੀ ਦਾ ਸੌ ਨੰਬਰ ਦਾ ਪੇਪਰ ਸੀ, ਤਾਂ ਜਿਹੜੇ ਉਮੀਦਵਾਰ ਜਿਨ੍ਹਾਂ ਦੇ ਨੰਬਰ ਇਕਵੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ ਜਾਂ ਚੁਰੰਜਾ ਆ, ਅਗਰ ਗ੍ਰੇਸ ਹਟਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਸਟੂਡੈਂਟਸ ਨੂੰ ਲੋਸ ਹੋ ਸਕਦਾ ਗਾ ਅਗਰ ਉਹਨਾਂ ਦਾ ਇੱਕ ਅੱਧਾ ਨੰਬਰ ਘੱਟ ਹੁੰਦਾ ਗਾ। ਪਰ ਦੂਸਰੇ ਪਾਸੇ ਆਪਾਂ ਦੇਖੀਏ ਕਿ ਜਿਹੜੇ ਸਾਥੀਆਂ ਦੇ ਜੋ ਗ੍ਰੇਸ ਮਿਲਣ ਕਰਕੇ ਨੰਬਰ ਪੂਰੇ ਹੋਏ ਆ, ਉਹਨਾਂ ਨੂੰ ਬੈਨੀਫਿਟ ਮਿਲੇਗਾ। ਅਗਰ ਜਿਨ੍ਹਾਂ ਦੇ ਉਣੰਜਾ ਫਾਈਨਲ ਨੰਬਰ ਗ੍ਰੇਸ ਮਿਲਣ ਤੋਂ ਬਾਅਦ ਵੀ ਆ ਜਾਂ ਅਠਤਾਲੀ ਨੰਬਰ ਆ, ਤਾਂ ਉਹਨਾਂ ਨੂੰ ਇਸ ਦਾ ਹਟਣ ਨਾਲ ਜਾਂ ਲੱਗਣ ਨਾਲ ਕੋਈ ਵੀ ਬੈਨੀਫਿਟ ਨਹੀਂ ਮਿਲਣਾ, ਬਟ ਦੂਸਰੇ ਸਟੂਡੈਂਟਸ ਨੂੰ ਜ਼ਰੂਰ ਇਸ ਦਾ ਬੈਨੀਫਿਟ ਮਿਲੇਗਾ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਦਾ ਜੋ ਹਾਈ ਕੋਰਟ ਵੱਲੋਂ ਕੀ ਡਿਸੀਜਨ ਲਿਆ ਜਾਂਦਾ ਹੈ। ਤਾਂ ਇਸ ਦੇ ਸੰਬੰਧੀ ਕੋਈ ਵੀ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।